ਕੈਂਡਲ ਮਾਰਚ ਕਿਹੜੀ ਸੰਸਥਾ ਵੱਲੋਂ ਹੈ ਔਰ ਕੀ ਉਦੇਸ਼ ਹੈ ਇਹਦਾ?
ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਜਿਹੜੀ Punjab ਦੇ ਵਿੱਚ ਸਾਡੀ ਸਰਕਾਰ ਹੈ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਔਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਇੱਕ ਕਾਇਰਾਨਾ ਜਿਹੜਾ ਹੈ, ਇੱਕ ਐਸਾ ਕਰਮ ਕੀਤਾ ਹੈ ਪਾਕਿਸਤਾਨੀ ਅੱਤਵਾਦੀਆਂ ਨੇ ਕਿ ਪਹਿਲਗਾਮ ਦੇ ਵਿੱਚ ਸਾਡੇ 28 ਜਿਹੜੇ ਨੇ ਬਿਲਕੁਲ ਬੇਦੋਸ਼ ਜਿਹੜੇ ਸੈਲਾਨੀ ਸੀਗੇ, ਗਏ ਦੇ ਸੀਗੇ 6-7 ਸਟੇਟਾਂ ਤੋਂ, ਉਹਨਾਂ ਨੂੰ ਉਹਨਾਂ ਨੇ ਗੋਲੀਆਂ ਨਾਲ ਭੁੰਨਤਾ ਹੈ। ਔਰ ਦੇਖੋ, ਇਹਦੇ ਵਿੱਚ ਇੱਕ ਗੱਲ ਹੋਰ ਆਂਦੀ ਹੈ ਕਿ ਉਹਨਾਂ ਨੇ ਪਹਿਲੇ ਨਾਂ ਪੁੱਛੇ ਆ, ਉਹਨਾਂ ਦੇ ਨਾਂ ਪੁੱਛ ਕੇ ਫਿਰ ਉਹਨਾਂ ਨੇ ਕਈਆਂ ਦੇ ਪੈਂਟ ਵੀ ਲਾਹ ਕੇ ਉਹਨਾਂ ਨੂੰ ਦੇਖਿਆ ਹੈ, ਕਿਉਂਕਿ ਇਹ ਬੜੀ ਬਣੀ ਹੋਈ ਸਾਜ਼ਿਸ਼ ਸੀਗੀ ਕਿ ਆਪਾਂ, ਕਿਉਂਕਿ ਉਹ ਬਹੁਤ ਵੱਡੀ ਜਿਹੜੀ ਹੈ ਸੈਲਾਨੀ ਸੰਸਥਾ ਹੈ ਔਰ ਉਹ ਜਗ੍ਹਾ ਹੈਗੀ ਜਿੱਥੇ ਕਿ ਲੱਖਾਂ ਦੇ ਵਿੱਚ ਲੋਕ ਜਿਹੜੇ ਉੱਥੇ ਜਾਂਦੇ ਨੇ ਔਰ ਆਪਣਾ ਜਿਹੜਾ ਹੈ ਉੱਥੇ ਛੁੱਟੀਆਂ ਦਾ ਆਨੰਦ ਲੈਂਦੇ ਨੇ। ਇਹ ਕਾਇਰਾਨਾ ਜਿਹੜਾ ਹਰਕਤ ਹੈ ਪਾਕਿਸਤਾਨ ਵੱਲੋਂ ਕੀਤੀ ਗਈ ਹੈ। ਤੁਹਾਨੂੰ ਯਾਦ ਹੋਏਗਾ 2000 ਦੇ ਵਿੱਚ ਜਦੋਂ ਬਿਲ ਕਲਿੰਟਨ ਵੀ ਹਿੰਦੁਸਤਾਨ ਦੇ ਵਿੱਚ ਆਏ ਸੀਗੇ, ਚਿੱਟੀ ਸਿੰਘ ਵਾਲੇ ਦੇ ਵਿੱਚ ਵੀ ਸਾਡੇ ਸਰਦਾਰ ਭਰਾਵਾਂ ਦਾ ਉੱਥੇ ਕਤਲ ਕੀਤਾ ਗਿਆ ਸੀਗਾ 32 ਦੇ ਕਰੀਬ। ਉਹੀ ਸੇਮ ਜਿਹੜਾ ਕੰਮ ਕੀਤਾ ਹੈ, ਉਸ ਇਹਨਾਂ ਨੇ ਅੱਤਵਾਦੀਆਂ ਨੇ ਕੀਤਾ ਹੈ। ਔਰ ਇਹ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਹਿਣਾ ਹੈ, ਹੁਣ ਸਹੀ ਜਿਹੜਾ ਹੈ ਮੌਕਾ ਹੈ ਕਿ ਇਹਨਾਂ ਨੂੰ ਬਿਫਿਟਿੰਗ ਜਿਹੜਾ ਹੈ ਆਨਸਰ ਦਿੱਤਾ ਜਾਵੇ, ਯੋਗ ਆਨਸਰ ਦਿੱਤਾ ਜਾਵੇ, ਤਾਂ ਜੋ ਇਹਨਾਂ ਦੇ ਫੌਜ ਦੀ ਜਿਹੜੀ ਹੈ ਕਮਰ ਉਹ ਟੁੱਟੇ। ਕਿਉਂ ਕਿ ਜਿੰਨੇ ਵੀ ਅੱਤਵਾਦੀ ਹਨ, ਉਹ ਫੌਜ ਦੇ ਸੰਰਕਸ਼ਣ ਦੇ ਅੰਦਰ ਹੀ ਉਹ ਕੰਮ ਕਰ ਰਹੇ ਹਨ। ਜੇ ਹੁਣ ਨਾ ਇਹਨਾਂ ਨੇ ਕੰਮ ਕੀਤਾ ਤੇ ਬਹੁਤ ਹੀ ਜ਼ਿਆਦਾ ਹੋਰ ਵੀ ਨੁਕਸਾਨ ਹੋ ਸਕਦਾ ਹੈ। ਇਸ ਲਈ ਅਸੀਂ ਸਾਰੇ ਭਰਾ ਜਿਹੜੇ ਹੈ ਵਰਕਰ ਆਮ ਆਦਮੀ ਪਾਰਟੀ ਦੇ, ਅਸੀਂ ਆਪਣੇ ਪਾਰਟੀ ਦੇ ਸੰਦੇਸ਼ ਦੇ ਉੱਪਰ ਇਹ ਜਿਹੜੀ ਹੈ ਕੈਂਡਲ ਮਾਰਚ ਜਿਹੜੀ ਹੈ ਉਹ ਅੱਜ ਗੁਰਦਾਸਪੁਰ ਦੇ ਵਿੱਚ ਕੱਢ ਰਹੇ ਹਾਂ। ਇਹ ਸ਼ਾਂਤੀ ਕੈਂਡਲ ਮਾਰਚ ਹੈ, ਕੋਈ ਇਸ ਵਿਰੋਧ ਦੇ ਵਿੱਚ ਹੈ ਕਿ ਭਾਈ ਮਨੁੱਖਤਾ ਦੀ ਔਰ ਬੇਕਸੂਰ ਹਤਿਆਰੇ ਜਿਹੜੇ ਨੇ ਉਹਨਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ। ਇੱਕ ਤੇ ਦੋ ਵਿਦੇਸ਼ੀ ਸੀਗੇ ਉਹਦੇ ਵਿੱਚ ਜਿਹੜੇ ਸੈਲਾਨੀ, ਜਿਨ੍ਹਾਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ ਹੈ। ਇੱਕ ਤੇ ਬਿਲਕੁਲ 2-4 ਦਿਨ ਹੋਏ ਸੀ ਵਿਆਹ ਵਾਸਤੇ ਉਹ ਆਪਣੇ ਇੱਥੇ ਆਏ ਸੀਗੇ ਘੁੰਮਣ ਨੂੰ, ਉਹਨਾਂ ਦੇ ਹਸਬੈਂਡ ਨੂੰ ਜਿਹੜਾ ਹੈ ਉਹ ਕਤਲ ਕੀਤਾ ਗਿਆ। ਉਹਦੀ ਜਿਹੜੀ ਵਾਈਫ ਸੀਗੀ ਉਹ ਕਹਿੰਦੀ ਸੀ, "ਤੁਸੀਂ ਮੇਰਾ ਹਸਬੈਂਡ ਤੇ ਕਤਲ ਕਰਤਾ, ਮੈਨੂੰ ਵੀ ਗੋਲੀ ਮਾਰ ਦਿਓ।" ਕਹਿੰਦੇ, "ਨਹੀਂ, ਤੈਨੂੰ ਨਹੀਂ ਗੋਲੀ ਮਾਰਨੀ, ਤੂੰ ਆਪਣਾ ਸੰਤਾਪ ਜਿਹੜਾ ਉੱਥੇ ਝੇਲ।" ਬਹੁਤ ਦੁੱਖ ਵਾਲੀ ਗੱਲ ਹੈ। ਅਸੀਂ ਸਾਰੇ ਜਿਹੜੇ ਹੈ ਗੁਰਦਾਸਪੁਰ ਦੇ ਨਿਵਾਸੀ, ਹਿੰਦੁਸਤਾਨ ਦੇ ਨਿਵਾਸੀ ਇਸ ਦੁੱਖ ਦੇ ਵਿੱਚ ਸ਼ਾਮਲ ਆ ਔਰ ਸਰਕਾਰ ਨੂੰ, ਸੈਂਟਰ ਨੂੰ ਇਹ ਕਹਿੰਦੇ ਆ ਕਿ ਹੁਣ ਟਾਈਮ ਹੈ, ਹੁਣ ਸਰਜੀਕਲ ਸਟ੍ਰਾਈਕ ਦਾ ਨਹੀਂ ਹੈ, ਹੁਣ ਸਿੱਧਾ ਜਿਹੜਾ ਹੈ ਇਸ ਫੌਜ ਦੀ ਜਿਹੜੀ ਹੈ ਪਾਕਿਸਤਾਨ ਦੀ ਇਹ ਕਮਰ ਤੋੜੀ ਜਾਵੇ, ਤਾਂ ਜੋ ਉਹ ਸੰਰਕਸ਼ਣ ਦਿੰਦੀ ਹੈ ਇਹਨਾਂ ਅੱਤਵਾਦੀਆਂ ਨੂੰ, ਭਾਵੇਂ ਉਹ ਕੋਈ ਵੀ ਸੰਗਠਨ ਹੈਗੀ ਆ, ਚੱਲ ਰਿਹਾ ਉਹ ਪਾਕਿਸਤਾਨ ਦੀ ਫੌਜ ਦੇ ਅੰਡਰ ਹੈ। ਸੋ ਮੇਰੇ ਵੀਰੋ, ਆਪਾਂ ਆਪ ਇੱਕ ਆਕਾ ਏਕਾ ਰੱਖਣਾ ਵਾ ਔਰ ਉਹ ਕਸ਼ਮੀਰੀ ਭਰਾਵਾਂ ਦੇ ਨਾਲ ਜਿਨ੍ਹਾਂ ਨੇ ਉੱਥੇ ਵੀ ਇਹ ਦੁੱਖ ਮਾਨਿਆ ਹੈ ਉਸ ਜਗ੍ਹਾ ਦੇ ਉੱਪਰ, ਅਸੀਂ ਵੀ ਅੱਜ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ। ਔਰ ਜਿਹੜੇ ਸ਼ਹੀਦ ਹੋਏ ਨੇ ਉੱਥੇ ਸਾਡੇ ਭਰਾ 28, ਉਹ ਭਾਵੇਂ ਵਿਦੇਸ਼ੀ ਨੇ, ਭਾਵੇਂ ਸਾਡੇ ਅਲੱਗ-ਅਲੱਗ ਸਟੇਟਾਂ ਦੇ, ਉਹਨਾਂ ਦੇ ਪਰਿਵਾਰਾਂ ਨਾਲ ਅਸੀਂ ਵੀ ਦੁੱਖ ਜਿਹੜਾ ਹੈ ਸਾਂਝਾ ਕਰਦੇ ਹਾਂ। ਭਾਰਤ ਮਾਤਾ ਕੀ!